ਜੇ ਕਿਸੇ ਘਰੇ ਨਾ ਬਵੰਜਾ ਦਸ ਜੌਂਡੀਅਰ ਖੜਾਗਾ, ਉਹ ਲੈ ਜਾਓ।
ਹਾਂ, ਉਹ ਲੈ ਲਿਓ।
ਆਹ ਦੇਖੋ ਬਈ, ਵੀਆਈਪੀ ਨੰਬਰ ਆਗਾ ਨਾ ਬਈ।
ਬਵੰਜਾ ਵੀਆਈਪੀ ਨੰਬਰ ਆ ਬਵੰਜਾ ਦਸ। ਫੁੱਲ ਹੈਵੀ ਸਾਰੀ ਟਾਟਾ ਲੋਹੇ ਦੀ ਟਰਾਲੀ ਆ ਇਹ।
ਠੀਕ ਹੈ ਜੀ।
ਵਧੀਆ ਭਾਰੀ ਟਰਾਲੀ ਆ, ਘੱਟੋ ਘੱਟ ਵੀ ਛੱਬੀ ਸਾਢੇ ਛੱਬੀ ਕੁਇੰਟਲ ਦੀ ਟਰਾਲੀ ਆ ਇਹ।
ਸਵਾਦ ਉਦੋਂ ਆਉਂਦਾ ਟਰਾਲੀ ਦਿਖਾਉਂਦਾ ਜਦੋਂ ਬਿਨਾਂ ਰੰਗ ਤੋਂ ਹੋਵੇ।
ਹਾਂ, ਪੂਰੀ ਆਪਣੀ ਟਾਟਾ ਦਾ ਟਾਟਾ ਦਾ ਲੋਹਾ ਵੀਰੇ ਆਪਣਾ ਸਾਰਾ।
ਠੀਕ ਲੈ ਮਿੱਤਰੋ, ਕੀ ਹਾਲ ਚਾਲ ਨੇ? ਅੱਜ ਤੁਹਾਨੂੰ ਬਈ ਜੀ ਪੰਜ ਤੋਂ ਛੇ ਚੀਜ਼ਾਂ ਦਿਖਾਵਾਂਗੇ ਸਸਤੇ ਭਾਅ ਦੀਆਂ। ਬਾਈ ਲਾਡੀ ਕੋਲੇ ਖੜਾਂਗੇ, ਗੱਲਬਾਤ ਕਰਦੇ ਆਂ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਬਾਈ ਲਾਡੀ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਹੈ ਜੀ? ਬਹੁਤ ਵਧੀਆ, ਬਹੁਤ ਵਧੀਆ।
ਠੀਕ ਆ ਬਾਈ ਜੀ। ਮੋਬਾਈਲ ਨੰਬਰ ਦੱਸ ਦਿਓ ਬਾਈ ਜੀ ਆਪਣਾ ਕੀ ਹੈਗਾ ਸਭ ਤੋਂ ਪਹਿਲਾਂ।
ਆਪਣਾ ਹੈਗਾ ਬਿਆਸੀ ਛੇ ਸੌ ਪੰਤਾਲੀ ਬਿਆਲੀ ਜ਼ੀਰੋ ਚੁਤਾਲੀ।
ਠੀਕ ਆ ਬਾਈ ਜੀ। ਤੇ ਟਰਾਲੀਆਂ ਵੀ ਦਿਖਾਵਾਂਗੇ, ਟਰੈਕਟਰ ਵੀ ਦਿਖਾਵਾਂਗੇ ਬਾਈ।
ਹਾਂਜੀ ਹਾਂਜੀ, ਕਾਪੀ ਕਾਗਜ਼ ਐਨ ਸਹੀ ਹੈ।
ਕਾਪੀ ਕਾਗਜ਼ਾਂ ਦੇ ਦੱਸ ਦਿਓ ਬਾਈ ਕਿਵੇਂ ਰਹਿਣਗੇ, ਗਾਰੰਟੀ ਰਹੂਗੀ ਬਾਈ?
ਹਾਂਜੀ ਹਾਂਜੀ
ਠੀਕ ਆ ਬਾਈ ਜੀ। ਸਭ ਤੋਂ ਪਹਿਲਾਂ ਮਿੱਤਰੋ ਤੁਹਾਨੂੰ ਦਿਖਾਉਣੇ ਆਗੇ ਜਿਪਸੀ ਦਿਖਾਉਣੇ ਆਗੇ।
ਹਾਂਜੀ, ਬੜਾ ਹਾਂਜੀ ਹਾਂਜੀ ਹਾਂ, ਆਪਣੇ ਪਿੰਡੋਂ ਹੀ ਲਈ ਆ ਵੀਰੇ, ਵਧੀਆ ਆਹ ਜਿਪਸੀ ਆਪਣੇ ਪਿੰਡ ਦੀ, ਉਹਨਾਂ ਦੇ ਨਾਂ ਆ ਜਿਨ੍ਹਾਂ ਤੋਂ ਲਈ ਤੀ ਆਪਾਂ ਨੇ ਇਹ।
ਬੜਾ ਟ੍ਰੈਂਡ ਚੱਲਿਆ ਸੀ ਨਾ ਬਾਈ ਇਹ ਗੱਡੀ ਦਾ। ਠੀਕ ਠੀਕ ਹੈ ਜੀ। ਭਾਈ ਦੀ ਭੂਜ ਦੀ ਕਿਵੇਂ ਆ ਬਾਈ ਇਹ?
ਪਾਦੀ ਭੂਦੀ ਐਨ ਵਧੀਆ, ਕੋਈ ਹਾਂ ਐ ਨਹੀਂ ਹੈਗਾ ਵੀ ਕੋਈ ਚੀਜ਼ ਟੁੱਟੀ, ਕਰੈਕ ਕਰੁੱਕ ਚਾਸੀ, ਇਹੋ ਜਿਹਾ ਕੁਝ ਨਹੀਂ ਹੈਗਾ।
ਠੀਕ ਹੈ ਜੀ,
ਉਹਨਾਂ ਦੀ ਖੜੀ ਹੋ ਸੀ ਕਈ ਸਾਲ ਦੀ।
ਠੀਕ ਹੈ ਜੀ,
ਹਾਂ, ਟਾਕੀ ਵੀ ਦੇਖੀ ਲਾਵਾਂਗੇ ਨਹੀਂ ਐਂ ਖੜਕਦੀ ਆ, ਲਾਈਨ ਲੱਗਦੀ ਆ ਕੋਈ ਕੋ ਹਾਂ ਇਹ ਨਹੀਂ ਹੈਗਾ ਵੀ ਹਾਂ, ਰੰਗ ਦੀ ਵੀ ਰੀਜਨ ਆ ਵੀਰੇ ਸਾਰੀ।
ਠੀਕ ਆ। ਪੂਰੀ ਵਧੀਆ ਬਾਈ ਕਹਿ ਲਈ ਨਾ ਆਪਾਂ। ਠੀਕ ਆ ਬਾਈ, ਮਤਲਬ ਕਹਿ ਲਈ ਨਾ ਬਈ ਆਹ ਚੀਜ਼ਾਂ ਜਿਵੇਂ ਆਪਾਂ ਉਖੜ ਜਿਹੇ ਜਾਂਦੀਆਂ ਨੇਗੀਆਂ ਸਾਰੀ ਬਈ ਦੇਖ ਸਕਦੇ ਹੋ ਕਿ ਚੰਗੀ ਪਈ ਹੈਗੀ।
ਠੀਕ ਆ, ਹਾਂ ਹਾਂਜੀ ਹਾਂ ਹਾਂਜੀ ਹਾਂ ਹਾਂਜੀ ਹਾਂ,
ਆਹ ਦੇਖੋ ਬਈ ਵਿੱਚੋਂ ਵਿੱਚੋਂ।
ਜਿਨ੍ਹਾਂ ਤੋਂ ਲਈ ਆ ਉਹਨਾਂ ਦਾ ਹੀ ਨਾਮ ਆ ਜੀ ਇਹ।
ਠੀਕ ਹੈ ਜੀ। ਬੈਲਟ ਬੋਲਟ ਕੋਈ ਨਹੀਂ ਹੈਗੀ ਨਾ ਬਾਈ?
ਹਾਂਜੀ, ਕਿਤੇ ਨਹੀਂ ਹੈਗਾ ਜੀ। ਹਾਂਜੀ ਹਾਂ,
ਠੀਕ ਆ ਬਾਈ। ਜੇ ਕਹਿ ਲਈਏ ਨਾ ਫਿਰ ਇੱਕ ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ।
ਖੜੀ ਹੋ ਸੀਗੀ ਕਈ ਸਾਲ ਦੀ ਆ ਉਹਨਾਂ ਦੇ, ਹੁਣ ਆਪਾਂ ਐਨ ਸਰਵਿਸ ਸੁਰਵਿਸ ਕਰਾ ਕੇ ਸਾਰਾ ਕੁਛ ਇਹਦਾ ਚੱਲਦੀ ਕਰਾਈ ਐਨ ਰੈਡੀ ਹੈ, ਬੈਟਰੀ ਨਵੀਂ ਆ ਜਮਾ।
ਠੀਕ ਆ ਜੀ, ਠੀਕ ਆ ਬਾਈ, ਠੀਕ ਆ ਜੀ। ਤੇ ਕੰਮਕਾਰ ਬਈ ਕਈ ਵਾਰ ਹੁੰਦਾ ਨਾ ਬਈ ਛੋਟਾ ਕਾਰੋਬਾਰ ਕਰਦੇ ਹੁੰਦੇ ਨੇ ਕਿ ਵੀ ਚੀਜ਼ ਲਿਆਉਣ ਧਰਨ ਵਾਲਾ ਕਹਿੰਦਾ ਵੀ ਸਾਡੇ ਕੋਲੇ ਚੀਜ਼ ਨਹੀਂ ਹੈਗੀ ਹਨਾ।
ਹਾਂਜੀ ਹਾਂ ਹਾਂਜੀ ਹਾਂ ਜੀ ਹਾਂ।
ਪਰ ਮਾਡਲ ਬਈ ਇਹ?
ਮਾਡਲ ਹੈਗੀ ਉੱਨੀ ਸੌ ਪਚਾਨਵੇਂ, ਇਹ ਦਸ ਚ ਜਾਣੀ ਕਿ ਉਰੇ ਇੱਧਰ ਨਾਮ ਹੋਈ ਵੀ ਆ।
ਠੀਕ ਆ ਜੀ, ਠੀਕ ਆ ਜੀ।
ਹਾਂ
ਇੱਕ ਗੱਲ ਹੋਰ ਕਹਿਣਾ ਚਾਹੁੰਦਾ ਬਾਈ, ਜੇ ਕਿਸੇ ਘਰੇ ਨਾ ਬਵੰਜਾ ਦਸ ਜੌਂਡੀਅਰ ਖੜਾਗਾ, ਉਹ ਲੈ ਜਾਓ।
ਹਾਂ, ਉਹ ਲੈ ਲਿਓ।
ਆਹ ਦੇਖੋ ਬਈ, ਵੀਆਈਪੀ ਨੰਬਰ ਆਗਾ ਨਾ ਬਈ ਬਵੰਜਾ ਦਸ।
ਬਵੰਜਾ ਵੀਆਈਪੀ ਨੰਬਰ ਆ ਬਵੰਜਾ ਦਸ, ਜੌਂਡੀਅਰ ਵਾਲਾ।
ਠੀਕ ਹੈ, ਜੌਂਡੀਅਰ ਵਾਲਾ ਵੀ ਵੀਆਈਪੀ ਨੰਬਰ ਆ ਬਈ। ਤੇ ਰੇਟ ਰਹੂ ਬਈ ਇਹਦਾ
ਰੇਟ ਇਹਦਾ ਇੱਕ ਲੱਖ ਪੱਚੀ ਹਜ਼ਾਰ ਦੀ ਦੇ ਦਾਂਗੇ ਵੀਰੇ।
ਇੱਕ ਲੱਖ ਪੱਚੀ ਹਜ਼ਾਰ ਦੀ।
ਹਾਂ
ਠੀਕ ਹੈ ਜੀ। ਮਤਲਬ ਬਾਈ ਜੇ ਤੁਸੀਂ ਨਾ ਮਰੂਤੀ ਵੀ ਬਣਾ ਕੇ ਤਿਆਰ ਕਰਵਾਓਗੇ, ਨਾਲੇ ਉਹਨੇ ਜ਼ੋਰ ਵੀ ਨਹੀਂ ਮਾਰਨਾ, ਇਹ ਤੁਹਾਨੂੰ ਸਸਤੇ ਭਾਅ 'ਚ ਮਿਲ ਜੂਣਾ ਬਾਈ।
ਹਾਂ, ਸਸਤੇ ਭਾਅ ਮਿਲ ਜੂ।
ਠੀਕ ਆ ਬਾਈ ਜੀ, ਇੱਕ ਲੱਖ।
ਟੋਇਟਾ ਟੂ ਸੀ ਵਾਲਾ ਇੰਜਣ ਆ।
ਠੀਕ ਆ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਐਨ ਪੂਰਾ ਵਧੀਆ ਵੀਰੇ, ਪੂਰਾ ਖੜਕਦੀ ਖੁੜਕਦੀ ਨਹੀਂ ਹੈਗੀ, ਸਪੈਕਸ ਨੂੰ ਐਨ ਪੂਰੀ ਵਧੀਆ ਗੱਡੀ ਦੀ।
ਚਾਲ ਚਲਾਵਾ ਚੰਗਾ ਹੈਗਾ। ਠੀਕ ਆ ਬਾਈ ਜੀ, ਠੀਕ ਆ ਜੀ। ਤੇ ਅੱਗੇ ਦਿਖਾਉਣਾ ਤੁਹਾਨੂੰ ਜਮਾਂ ਹੀ ਸਸਤੇ ਭਾਅ ਦਾ ਆਹ ਟਰੈਕਟਰ ਬਾਈ ਕੋਲੇ ਸੇਲ ਖੜਾ ਗਾ। ਚੈੱਕ ਕਰੋ ਬਾਈ ਕੰਡੀਸ਼ਨ। ਇੱਕ ਚੀਜ਼ ਇਹਦੇ ਵਿੱਚ ਦੇਖਣ ਨੂੰ ਮਿਲੂ ਬਈ, ਜੇ ਤੁਸੀਂ ਕੋਈ ਵੀ ਟਰੈਕਟਰ ਖਰੀਦਣ ਜਾਓਗੇ ਨਾ, ਆਹ ਚੀਜ਼ਾਂ ਤੇ ਰਿਫਟ ਰੂਫਟ ਸਾਰੇ ਪੱਟੇ ਜਾਂਦੇ ਹੁੰਦੇ ਨੇਗੇ। ਆਹ ਦੇਖੋ ਬਈ, ਸਾਰੇ ਉਵੇਂ ਦੇ ਉਵੇਂ ਪਏ ਨੇਗੇ, ਰਿਫਟ ਰੂਫਟ ਚੰਗਾ ਪਿਆ ਟਰੈਕਟਰ ਕੁੱਲ ਮਿਲਾ ਕੇ।
ਰੀਜਨਲ ਰੰਗ ਦਾ ਟਰੈਕਟਰ ਆ ਵੀਰੇ ਸਾਰਾ।
ਠੀਕ ਆ ਜੀ,
ਹਾਂਜੀ ਹਾਂ, ਆਹ ਪਲੇਟਾਂ ਪਲੂਟਾਂ ਜਿੰਨੀਆਂ ਨਾਲ ਆਉਂਦੀਆਂ ਸਾਰੀਆਂ ਲੱਗੀਆਂ ਪਈਆਂ ਨੇ ਹਲੇ, ਕਿਤੋਂ ਤੁਪਕਾ ਟਰੈਕਟਰ ਲੀਕ ਵੀ ਨਹੀਂ ਹੈਗਾ।
ਠੀਕ ਆ ਜੀ, ਠੀਕ ਆ। ਕਈ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਬਈ ਅਸੀਂ ਛੋਟੇ ਕੰਮ ਵਾਸਤੇ, ਘਰ ਵਾਸਤੇ ਨਾ।
ਹੂੰ ਹਾਂਜੀ ਹਾਂ ਹਾਂ, ਆਹ ਚੀਜ਼ਾਂ ਦੇਖੋ, ਆਹ ਲਾਈਟਾਂ ਦੇਖੋ, ਆਹ ਚੀਜ਼ਾਂ ਨਾਲ ਦੀਆਂ ਹੁੰਦੀਆਂ ਨੇ ਜ਼ਿਆਦਾ।
ਠੀਕ ਆ, ਠੀਕ ਆ।
ਹੂੰ
ਪੁਰਾਣਾ ਲੋਹਾ ਮੈਂ ਤਾਂ ਕੁੱਲ ਮਿਲਾ ਕੇ ਕਹਿਣਾ ਬਈ ਲਾਡੀ ਤਕੜਾ ਹੈਗਾ।
ਹਾਂਜੀ ਹਾਂ, ਤਕੜਾ ਜੀ।
ਸਹੀ ਗੱਲ ਆ ਨਾ।
ਹੂੰ
ਜਿਵੇਂ ਜਿਵੇਂ ਪੁਰਾਣਾ ਹੋਈ ਜਾਂਦਾਗਾ ਉਵੇਂ ਉਵੇਂ।
ਮਰਗਾਟ ਲੋਕ ਮਰਗਾਟ ਲੋਕ ਹੁਣ ਤੋੜ ਕੇ ਪੰਦਰਾਂ ਪੰਦਰਾਂ ਮਾਡਲਾਂ ਲਾ ਦਿੰਦੇ ਆ।
ਹਾਂ,
ਦੇਖ ਮਰਗਾਟ ਨਾਲ ਦੇ ਇਹਦੇ ਪਲੇਟ ਲੱਗੀ ਪਈ ਆ ਹਲੇ।
ਪਲੇਟ ਲੱਗੇ ਹੋਈ ਆ ਬਈ। ਮੇਨ ਗੱਲ ਇਹ ਹੁੰਦੀ ਆ ਕਿ ਬੈਕ ਸਾਈਡ ਤੋਂ ਤੁਸੀਂ ਮਗਰਾੜ ਮਗਰੂੜ ਦੇਖੋ।
ਹਾਂ, ਨਹੀਂ ਮਰਗਾਟ ਵੀ ਤੋੜ ਦਿੰਦੇ ਅਗਲਾ ਹੁਣ ਤਿੰਨ ਜੋੜੇ ਲਾ ਦਿੰਦਾ।
ਠੀਕ ਹੈ ਜੀ, ਕੋਈ ਬੈਲਟ ਬੁਲਟ ਨਹੀਂ ਹੈਗਾ ਨਾ ਬਈ?
ਨਾ ਨਾ।
ਠੀਕ ਹੈ ਜੀ। ਮਾਡਲ ਬਈ ਇਹ?
ਇਹ ਅੱਸੀ ਆ, ਉੱਨੀ ਸੌ ਅੱਸੀ।
ਠੀਕ ਹੈ ਜੀ, ਪੁਰਾਣਾ ਖੁੰਡ।
ਹੂੰ, ਹਾਂਜੀ ਹਾਂ।
ਰੇਟ ਬਈ?
ਰੇਟ ਇਹ ਨੱਬੇ ਹਜ਼ਾਰ ਦਾ ਦੇ ਦਾਂਗੇ।
ਦੇਣ ਲੈਣ ਵਾਲੀ ਆ?
ਹਾਂ, ਦੇਣ ਲੈਣ ਵਾਲਾ ਹੀ ਆ, ਵਧੀਆ ਛਤਰੀ ਛੁਤਰੀ ਪੂਰੀ ਵਧੀਆ, ਜਿਸਤੀ ਪੈਪਾਂ ਦੀ ਛਤਰੀ ਆ ਵੀਰੇ।
ਠੀਕ ਹੈ ਜੀ, ਠੀਕ ਆ ਬਾਈ ਜੀ, ਜਿਸਤੀ ਵਾਲੀ ਬਈ ਛਤਰੀ ਲੱਗੀ ਹੈ ਵਧੀਆ।
ਹਾਂਜੀ ਹਾਂ ਜੀ।
ਤੇ ਲਓ ਮਿੱਤਰੋ, ਇੱਕ ਤੁਹਾਨੂੰ ਹੋਰ ਪੁਰਾਣਾ ਖੁੰਡ ਦਿਖਾ ਦੇਣਗੇ, ਆਹ ਚੱਕੋ ਮਿੱਤਰੋ। ਕਹਿ ਲਈਏ ਬਈ ਇੰਨੇ ਦਾ ਤਾਂ ਜੇ ਤੁਸੀਂ ਕਬਾੜ 'ਚ ਵੀ ਵੇਚਣ ਜਾਓਗੇ, ਇੰਨੇ ਦਾ ਤਾਂ ਕਬਾੜ 'ਚ ਵੀ ਵਿਕ ਜੂਗਾ ਹਨਾ।
ਹਾਂਜੀ ਹਾਂ।
ਆਹ ਪਾਈਪਾਂ ਪੂਪਾਂ ਦੇਖੋ ਬਈ, ਸਾਰੀਆਂ ਕਿਹੜੀਆਂ ਕੰਪਨੀ ਦੇ ਜਿਵੇਂ ਆਉਂਦੇ ਹੁੰਦੇ ਨੇਗੀਆਂ, ਉਵੇਂ ਪਾਈਪਾਂ ਪੂਪਾਂ ਪਈਆਂ ਨੇਗੀਆਂ ਬਈ।
ਸਾਰਾ ਇਹ ਵੀ ਲੱਗਿਆ।
ਮਾਡਲ ਬਈ ਇਹ?
ਮਾਡਲ ਇਹ ਕੋਈ ਬਿਆਸੀ ਤਰਾਸੀ ਹੈ ਵੀਰੇ।
ਠੀਕ ਹੈ ਜੀ।
ਹਾਂਜੀ ਹਾਂ।
ਕਾਪੀ ਕਾਪੀ ਕੋਈ ਕਾਗਜ਼ ਵਗੈਰਾ ਮਿਲ ਜੂ ਬਈ ਇਹਦਾ?
ਕਾ ਕਾਗਜ਼ ਹੈਗੇ ਆ ਇਹਦੇ, ਹਾਂ ਕਾਪੀ ਹੈਗੀ ਹੈ ਜੀ ਇਹਦੀ।
ਠੀਕ ਹੈ ਜੀ, ਕਾਪੀ ਵੀ ਹੈਗੀ ਹੈ ਬਈ, ਕਾਗਜ਼ ਵੀ ਹੈਗੇ ਹੈਗੇ।
ਹੂੰ।
ਬਾਕੀ ਰੇਸ ਰੂਸ ਤੁਸੀਂ ਦੇ ਸਕਦੇ ਹੋ ਬਈ, ਵਧੀਆ ਪਈ ਆ ਬਈ।
ਇੰਜਣ ਗੇਅਰ ਦਾ ਉਹ ਵਧੀਆ ਟਰੈਕਟਰ ਹੈ। ਬੈ ਊਂ ਤਾਂ ਲਓ ਥੋੜ੍ਹੀ ਹਾਲਤ ਹੈ ਜ਼ਰੂਰ ਮਾੜੀ ਆ, ਬਾਕੀ ਉਹ ਟਰੈਕਟਰ ਪੂਰਾ ਵਧੀਆ ਇੰਜਣ ਗੇਅਰ ਦਾ ਹੀ ਇਹ।
ਠੀਕ ਹੈ ਜੀ। ਆ ਠੀਕ ਹੈ ਜੀ, ਠੀਕ ਆ ਬਈ।
ਹੂੰ
ਹਾਲ ਤੂਲ ਤਾਂ ਬਈ ਬਾਕੀ ਤੁਸੀਂ ਦੇਖ ਸਕਦੇ ਹੋ ਕਿ ਰੈੱਡ ਰੂਡ ਰੇਡੀਏਟਰ ਬਈ ਚੰਗਾ ਪਿਆ ਹੈਗਾ।
ਹੂੰ। ਰੈਜੀਰੇਟਰ ਪੂਰਾ ਨਵਾਂ ਹੀ ਵਰਗੇ ਨਵੀਂ ਲੱਗਿਆ ਹੋਇਆ ਹੈ।
ਠੀਕ ਠੀਕ ਆ ਬਾਈ ਜੀ। ਇਹਦਾ ਰੇਟ ਬਈ?
ਇਹ ਪਝੱਤਰ ਹਜ਼ਾਰ ਦਾ ਦੇ ਦਾਂਗੇ, ਫਿਕਸ ਰੇਟ ਆ, ਪਝੱਤਰ ਹਜ਼ਾਰ ਦਾ ਦੇ ਦਾਂਗੇ ਇਹਦਾ।
ਪਚੱਤਰ ਹਜ਼ਾਰ ਦਾ।
ਹਾਂ, ਇੰਨੇ ਦਾ ਕਬਾੜ 'ਚ ਵਿਕ ਜਾਂਦਾ।
ਇੰਨੇ ਦਾ ਕਬਾੜ 'ਚ ਹੀ ਵਿਕ ਜਾਂਦਾ ਇਹ। ਇਹ ਬਈ ਜੇ ਕਿਸੇ ਵੀਰ ਨੇ ਚਲਾਲ ਚਲਾਵੇ ਵਾਸਤੇ ਲੈ ਕੇ ਜਾਣਾ ਨਾ, ਕਿ ਵਧੀਆ ਟਰੈਕਟਰ ਹੈਗਾ ਕੁੱਲ ਮਿਲਾ ਕੇ।
ਚਲਾ।
ਤੇ ਲੈ ਮਿੱਤਰੋ, ਅੱਗੇ ਆ ਗਈਆਂ ਦੋ ਤਿੰਨ ਟਰਾਲੀਆਂ ਨੇ ਬਾਈ ਕੋਲੇ, ਇਹ ਦਿਖਾਉਣਾਗੇ। ਇਹ ਦੱਸੋ ਬਾਈ ਜੀ।
ਇਹ ਬਾਰਾਂ ਸਾਢੇ ਛੇ ਦੀ ਟਰੈਲੀ ਆ ਵੀਰੇ, ਫੁੱਲ ਹੈਵੀ ਸਾਰੀ ਟਾਟਾ ਲੋਹੇ ਦੀ ਟਰੈਲੀ ਆ ਇਹ।
ਠੀਕ ਹੈ ਜੀ,
ਵਧੀਆ ਭਾਰੀ ਟਰੈਲੀ ਆ, ਘੱਟੋ ਘੱਟ ਵੀ ਛੱਬੀ ਸਾਢੇ ਛੱਬੀ ਕੁਇੰਟਲ ਦੀ ਟਰੈਲੀ ਆ ਇਹ। ਠੀਕ ਹੈ ਜੀ।
ਠੀਕ ਆ ਬਾਈ ਜੀ।
ਹਾਂ
ਹਵਾ ਦਸ ਨਟੀ ਹੱਬ ਆ ਗਿਆ ਨਾ ਬਾਈ?
ਹਾਂ ਜੀ ਹਾਂ, ਬਿੱਡ ਵੀ ਐਨ ਪੂਰਾ ਉੱਚਾ ਲੱਗਿਆ ਵਾ।
ਠੀਕ ਹੈ ਜੀ,
ਇਹਦੀ ਉੱਪਰਲੀ ਟੋਪੀ ਵੀ ਹੈਗੀ ਆ ਵੀਰੇ ਤੂੜੀ ਵਾਲੀ, ਹਾਂ ਉਹ ਵੀ ਹੈਗੀ ਇਹਦੀ, ਹਾਂ ਉਹ ਵੀ ਮਿਲ ਜੂਗੀ।
ਓਕੇ। ਠੀਕ ਹੈ ਜੀ, ਉਹ ਵੀ ਮਿਲ ਜੂਗੀ।
ਟਾਟਾ ਦਾ ਲੋਹਾ ਪੂਰਾ ਭਾਰੀ ਐਨ ਸਾਰਾ ਲੱਗਿਆ ਵਾ ਟਰੈਲੀ ਨੂੰ।
ਠੀਕ ਆ ਬਾਈ ਜੀ, ਬਾਕੀ ਚੈੱਕ ਕਰ ਸਕਦੇ ਹੋ।
ਆਹ ਸਾਡੇ ਉਰੇ ਪੂਰੇ ਮਸ਼ਹੂਰ ਨੇ ਮਠਾੜੂ, ਉਹਨਾਂ ਦੀ ਬਣੀ ਹੋਈ ਹੈ ਜੀ।
ਹਾਂਜੀ, ਠੀਕ ਹੈ ਜੀ,
ਹਾਂਜੀ ਹਾਂ, ਪੂਰੀ ਹੈਵੀ ਟਰਾਲੀਆਂ ਬਣਾਉਂਦੇ ਨੇ।
ਠੀਕ ਹੈ ਜੀ। ਇਹਦਾ ਰੇਟ ਬਾਈ?
ਇਹਦਾ ਰੇਟ ਹੈਗਾ ਵੀਰੇ ਦੋ ਲੱਖ ਪੈਂਹਠ ਹਜ਼ਾਰ ਰੁਪਈਆ।
ਦੋ ਲੱਖ ਪੈਂਹਠ ਹਜ਼ਾਰ ਰੁਪਈਆ।
ਪੈਂਹਠ ਹਜ਼ਾਰ, ਹਾਂ, ਬਾਕੀ ਮਾਨਤਾਨ ਕਰ ਦਾਂਗੇ ਜ਼ਰੂਰ ਐਂ ਦਾ।
ਬਾਕੀ ਮੌਕੇ ਤੇ ਮਾਨ ਤਾਨ ਹੋ ਜਾਊਗਾ ਮਿੱਤਰੋ।
ਹਾਂਜੀ ਹਾਂਜੀ ਹਾਂ।
ਮਤਲਬ ਕਹਿ ਲਈਏ ਬਈ ਇਹ ਘਰੂ ਟਰਾਲੀ ਕਿਸੇ ਵੀਰ ਨੇ ਸਾਈ ਤੇ ਤਿਆਰ ਕਰਵਾਈ ਹੋਈ ਲੱਗਦੀ ਹੈ ਨਾ ਬਾਈ?
ਹੂੰ ਹਾਂਜੀ ਹਾਂਜੀ, ਘਰੇ ਆਪ ਤਿਆਰ ਕਰਾਈ ਹੋਏ ਹੁੰਦੇ ਨੇ ਵੀਰੇ।
ਠੀਕ ਆ ਬਾਈ ਜੀ। ਤੇ ਹੁਣ ਤੁਹਾਨੂੰ ਬਾਈ ਇੱਕ ਸੌਂਕੀਆ ਟਰਾਲੀ ਦਿਖਾਉਣੀ ਆ ਉਰੇ ਬਾਈ, ਮੰਜਾ ਮੁੰਜਾ ਲੱਗ ਜੂ ਨਾ ਬਾਈ ਇਹਦੇ?
ਹਾਂਜੀ ਹਾਂ, ਮੰਜਾ ਲੱਗ ਜੂਗਾ ਇਹਦੀ
ਠੀਕ ਹੈ ਯਾਰ, ਟੂਲ ਟਾਲ ਆ ਗਿਆ ਬਾਈ, ਦੇਖ ਸਕਦੇ ਹੋਗੇ।
ਸਾਰਾ ਐਨ ਵਧੀਆ ਵੀਰੇ।
ਠੀਕ ਹੈ ਜੀ। ਇਹ ਕਿੰਨੇ ਬਾਈ ਕਿੰਨੇ ਚ ਆ ਗਈ?
ਇਹ ਸੋਲਾਂ ਸੱਤ ਦੀ ਹੈ ਜੀ।
ਠੀਕ ਹੈ ਜੀ, ਸੋਲਾਂ ਸੱਤ ਦੀ।
ਹਾਂਜੀ ਹਾਂਜੀ, ਸੋਲਾਂ ਸੱਤ ਦੀ।
ਠੀਕ ਹੈ ਜੀ। ਲਓ ਮਿੱਤਰੋ, ਲੇਜ਼ਰ ਲੂਜ਼ਰ ਕਟਿੰਗ ਤੁਸੀਂ ਦੇਖ ਸਕਦੇ ਹੋ, ਪੂਰੇ ਫੁੱਲ ਵਧੀਆ ਲੇਜ਼ਰ ਕਟਿੰਗ ਕਰੀ ਹੋਈ ਹੈਗੀ।
ਹੂੰ।
ਠੀਕ ਹੈ ਜੀ।
ਇਹ ਆਪਾਂ ਆਪ ਹੀ ਕੰਮ ਸ਼ੁਰੂ ਕਰਿਆ ਵੀਰੇ ਥੋੜਾ ਬਣਾਉਣ ਦਾ, ਇੱਕ ਇੱਕ ਟਰੈਲੀ ਤੋਂ ਜਣੀ ਪੂਰੀ ਵਧੀਆ ਆਪ ਬਣਾਉਂਦੇ ਹਾਂ।
ਅੱਛਾ ਜੀ,
ਹੁਣ ਰੰਗ ਰੁੰਗ ਕਰਦੇ ਐਨ ਪੂਰੀ ਰੇਜ ਰੋਜ਼ ਲਾ ਕੇ ਰੰਗ ਕਰਾਂਗੇ।
ਠੀਕ ਹੈ ਜੀ,
ਆ ਬਾਈ ਕਰੇ ਰਿਹਾ ਉਰੇ ਸਫਾਈ ਇਹਦੀ ਸਾਰੀ।
ਠੀਕ ਹੈ ਜੀ। ਆ ਲੇੜਾਂ ਲੂੜਾਂ ਦੇਖੋ ਬਈ, ਕਹਿ ਲਈਏ ਬਈ ਜਦੋਂ ਸਵਾਦ ਉਦੋਂ ਆਉਂਦਾ ਟਰਾਲੀ ਦਿਖਾਉਂਦਾ ਜਦੋਂ ਬਿਨਾਂ ਰੰਗ ਤੋਂ ਹੋਵੇ।
ਹਾਂਜੀ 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 ਹਾਂ ਹਾਂ, ਪੂਰੀ ਆਪਣੀ ਟਾਟਾ ਦਾ ਟਾਟਾ ਦਾ ਲੋਹਾ ਵੀਰੇ ਆਪਣਾ ਸਾਰਾ ਟਾਟਾ ਸੇਲ ਦਾ।
ਠੀਕ ਹੈ ਜੀ।
ਹਾਂਜੀ ਹਾਂ, ਚੰਗੀਆਂ ਚੰਗੀਆਂ ਜੀ।
ਚੰਗੀਆਂ ਲੇੜਾਂ ਲੱਗੇ ਹੋਏ ਨੇ ਬਈ, ਕੋਈ ਔਖੜ ਆਖੜ ਦਾ ਤਾਂ ਕੋਈ ਚੱਕਰ ਹੀ ਨਹੀਂ ਨਾ।
ਨਾ ਜੀ ਨਾ, ਆਹ ਦੇਖ ਲਓ ਫਰਸ਼ ਫੁਰਸ਼ ਵੀ ਆਪਾਂ ਹਾਂ ਛੇ ਐਮ ਐਮ ਦਾ, ਪੰਜ ਐਮ ਐਮ ਦਾ ਘੱਟੋ ਘੱਟ ਆ ਜੀ, ਅੱਧੋ ਥੱਲੇ ਨਹੀਂ ਆਪਾਂ ਲਾਉਂਦੇ ਹੈਗੇ।
ਠੀਕ ਹੈ ਜੀ, ਠੀਕ ਹੈ ਜੀ। ਸਾਈ ਤੇ ਵੀ ਠੀਕ ਹੈ, ਸਾਈ ਤੇ ਵੀ ਤਿਆਰ ਕਰ ਦਿੰਦੇ ਬਾਈ?
ਦਸ ਗੇਜ ਦੀ ਦਸ ਗੇਜ ਦੀ ਬਾੜ ਲਾਉਂਦੇ ਆ ਵੀਰੇ। ਹਾਂ, ਕਰਾ ਦਿੰਦੇ ਆ ਵੀ, ਕੋਈ ਗੱਲ ਨਹੀਂ। ਹਾਂ ਜੀ ਹਾਂ।
ਠੀਕ ਆ ਬਾਈ ਜੀ। ਇਹਦਾ ਵੇਟ ਹੈਗਾ ਬਾਈ?
ਇਹ ਹੋਊਗਾ ਇਹਦਾ ਤੇਤੀ ਬੱਤੀ ਤੇਤੀ ਕੁਇੰਟਲ weight ਹੋਊਗਾ ਜੀ।
ਠੀਕ ਹੈ ਜੀ।
ਹੂੰ।
ਰੇਟ ਬਈ ਇਹਦਾ?
ਰੇਟ ਇਹਦਾ ਸਾਢੇ ਤਿੰਨ ਲੱਖ ਰੁਪਏ ਵੀਰੇ।
ਠੀਕ ਹੈ ਜੀ, ਸਾਢੇ ਤਿੰਨ ਲੱਖ ਰੁਪਇਆ ਇਹਦਾ ਰੇਟ ਰਹੂਗਾ ਮਿੱਤਰੋ।
ਹੂੰ। ਹਾਂਜੀ ਹਾਂਜੀ, ਪੇਂਟ ਕਰਕੇ ਦੇਵਾਂਗੇ। ਜੇ ਕੋਈ ਹੁਣ ਆਪਣਾ ਬਾਈ ਆ ਗਿਆ ਇੱਕ ਦੋ ਦਿਨਾਂ ਦੇ ਵਿੱਚ ਵਿੱਚ, ਜਿਵੇਂ ਹੁਣ ਆਹ ਪੁੱਟੀ ਪੱਟੀ ਲਾ ਕੇ ਪ੍ਰਾਈਮਰ ਕਰਾਂਗੇ, ਜੇ ਆਪਣੀ ਚੁਆਇਸ ਦਾ ਰੰਗ ਕਰਾਉਣਾ ਹੋਊਗਾ ਕਿਸੇ ਨੇ, ਉਹ ਵੀ ਕਰਾ ਕੇ ਦੇ ਦਾਂਗੇ ਆਪਾਂ।
ਠੀਕ ਖੜੀ ਆ। ਠੀਕ ਠੀਕ ਹੈ ਜੀ।
ਠੀਕ ਹੈ ਜੀ।
ਜੱਟਾਂ ਦੀ ਟਰਾਲੀ ਬਣੇ ਤਿੰਨ ਲੱਖ ਦੀ, ਕਿਤੇ ਕੁੜੀ ਮੈਂ ਨੈਣੋ ਕਰ ਦੇ।
ਹਾਂਜੀ, ਤਿੰਨ ਲੱਖ <laughs> ਹੁਣ ਤਾਂ ਵਾਧੇ ਬਣਦੀ ਆ ਬਾਈ, ਹੁਣ ਤਾਂ ਪੰਜ ਲੱਖ ਨੂੰ ਹੱਥ ਲਾਉਂਦੀ ਆ।
ਠੀਕ ਹੈ ਜੀ, ਠੀਕ ਹੈ ਜੀ। ਆ ਇੱਕ ਟਰਾਲੀ ਮਿੱਤਰੋ ਤੁਹਾਨੂੰ ਹੋਰ ਦਿਖਾ ਦਿੰਦੇ ਆ।
ਗਾਣਾ ਦੁਬਾਰੇ ਬਦਲਣਾ ਪਊਗਾ।
ਤੇ ਆਜੋ, ਤੁਹਾਨੂੰ ਇੱਕ ਇਹ ਟਰਾਲੀ ਖੜੀ, ਇਹ ਕਿੰਨੇ ਬਾਈ ਕਿੰਨੇ ਦੀ ਆ ਗਈ ਬਾਈ?
ਇਹ ਚੌਦਾਂ ਸੱਤ ਦੀ ਆ ਬਾਈ।
ਲੈ ਮਿੱਤਰੋ, ਚੌਦਾਂ ਸੱਤ ਦੀ ਟਰਾਲੀ ਹੈਗੀ, ਟਰਾਲਾ ਕਹਿ ਸਕਦੇ ਬਈ ਉਹਨੂੰ ਤਾਂ ਨਾ।
ਹੂੰ, ਟਰਾਲਾ ਜੀ ਹਾਂ।
ਠੀਕ ਹੈ ਜੀ, ਟਰਾਲਾ ਬਈ ਦੇਖ ਸਕਦੇ ਹੋ ਕਿ।
ਇਹ ਵੀ ਪੂਰਾ ਵਧੀਆ ਟਾਟਾ ਸੇਲ ਦੇ ਲੋਹੇ 'ਚ ਟਰਾਲੀ ਬਣੀ ਹੋਈ ਸਾਰੀ।
ਠੀਕ ਆ ਬਾਈ ਜੀ, ਡਬਲ ਟਾਇਰ ਆ ਗਿਆ ਬਾਈ।
ਹਾਂਜੀ ਹਾਂ।
ਤੇ ਪੰਪ ਬਾਈ ਦੋ ਸਟੇਜ ਦੀ ਆ।
ਹਾਂਜੀ ਹਾਂਜੀ,
ਲੈ ਮਿੱਤਰੋ, ਦੋ ਸਟੇਜ ਦਾ ਪੰਪ ਲੱਗਿਆ ਹੋਏਗਾ।
ਡਬਲ ਜੈਕ, ਡਬਲ ਪੰਪ ਲੱਗਿਆ ਵਾ।
ਠੀਕ ਆ ਜੀ।
ਹਾਂਜੀ
ਤੇ ਡਬਲ ਡਬਲ ਗਾਟੇ ਚ ਆ ਗਿਆ ਨਾ ਬਾਈ?
ਹਾਂਜੀ ਹਾਂਜੀ ਹਾਂ।
ਠੀਕ ਆ ਬਾਈ ਜੀ, ਡਬਲ ਗਾਟੇ ਚ ਆ ਗਈ। ਤੇ ਦਸ ਨਟੀ ਹੱਬ ਆ ਗਈ ਮਿੱਤਰੋ, ਦੇਖ ਸਕਦੇ ਹੋ, ਰੇਲ ਦਾ ਹਿੱਸਾ ਆ ਗਿਆ, ਚੈੱਕ ਕਰ ਸਕਦੇ ਹੋ ਕਿ।
ਹਾਂਜੀ,
ਇਹਦਾ ਰੇਟ ਬਾਈ?
ਇਹ ਦੋ ਲੱਖ ਪਚਾਸੀ ਹਜ਼ਾਰ ਦੀ ਕਹਿੰਦੇ ਨੇ ਵੀਰੇ, ਆਪਾਂ ਦੋ ਲੱਖ ਪਝੱਤਰ ਹਜ਼ਾਰ ਦੀ ਦੇ ਦਿੰਦੇ ਆ।
ਕਰਦੇ ਮਾਨ ਤਾਂ ਲਾਡੀ ਯਾਰ, ਪਹਿਲੀ ਵਾਰੀ ਆਇਆ ਹੈਗਾ।
ਹਾਂ, ਕਰਦਾ ਕਰ ਦਾਂਗੇ ਵੀਰੇ, ਕੋਈ ਗੱਲ ਹੈ ਯਾਰ, ਮੋੜਦੇ ਨਹੀਂ ਹੈਗੇ।
ਠੀਕ ਆ ਬਾਈ ਜੀ।
ਠੀਕ ਹੈ ਜੀ।
ਤੇ ਬਾਕੀ ਲੋਕੇਸ਼ਨ ਦੱਸ ਦਿਓ ਬਾਈ ਲਾਡੀ, ਕੀ ਹੈਗੀ ਆਪਣੀ?
ਲੋਕੇਸ਼ਨ ਆਪਣੀ ਪਟਿਆਲੇ ਤੋਂ ਭਾਦਸੋਂ ਰੋਡ ਤੇ ਦਿੱਤੂਪੁਰ ਜੀ, ਰੋਡ ਤੇ ਹੀ ਹੈ ਜੀ।
ਠੀਕ ਆ ਬਾਈ ਜੀ। ਤੇ ਮੋਬਾਈਲ ਨੰਬਰ ਬਾਈ?
ਮੋਬਾਈਲ ਨੰਬਰ ਹੈਗਾ ਮੇਰਾ ਬਿਆਸੀ ਛੇ ਸੌ ਪੰਤਾਲੀ ਬਿਆਲੀ ਜ਼ੀਰੋ ਚੁਤਾਲੀ।
ਠੀਕ ਆ ਬਾਈ, ਬਾਕੀ ਸਕਰੀਨ ਤੇ ਨੰਬਰ ਆ, ਸੰਪਰਕ ਜ਼ਰੂਰ ਕਰ ਲਿਓ। ਤੇ ਲੋਕੇਸ਼ਨ ਬਾਈ ਨੇ ਦੱਸਤੀ। ਠੀਕ ਆ ਬਾਈ ਲਾਡੀ, ਧੰਨਵਾਦ।
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਵੀਰ ਜੀ। ਓਕੇ ਜੀ।